ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਾਫੀ ਲੇਟ ਆ ਜਿਹੜੀ ਬੀਜੇਪੀ ਵੱਲੋਂ ਤੁਹਾਨੂੰ ਟਿਕਟ ਮਿਲੀ ਆ, ਹਲਕਾ ਬਹੁਤ ਲੰਬਾ, ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਰਹੇ ਹੋ ਤੇ ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਜੀ?
ਪਿਛਲੇ ਪਿੰਡ 'ਚ ਮਾਹੌਲ ਵੇਖਣਾ ਸੀਗਾ।
ਠੀਕ ਹੈ।
ਤੇ ਮਾਹੌਲ ਲੋਕਾਂ ਦਾ ਮਨ ਬਣਿਆ ਹੋਇਆ। ਦੇਖੋ, ਲੋਕ ਇਹਨਾਂ ਦੇ ਝੂਠਾਂ ਤੋਂ ਤੰਗ ਆ ਗਏ ਨੇ। ਅਕਾਲੀ ਦਲ ਉੱਥੇ ਪੰਜ ਦਫਾ ਐਮਪੀ ਰਿਹਾ ਹੈ।
ਛੇ ਵਾਰ ਰਹਿ ਗਏ।
ਛੇ ਵਾਰੀ ਰਿਹਾ। ਛੇ ਵਾਰੀ ਐਮਪੀ ਰਹਿਣ ਤੋਂ ਬਾਅਦ ਇਸ ਇਲਾਕੇ ਦਾ ਦੱਸੋ ਕੁਝ ਹੋਇਆ ਹੈ? ਤੁਸੀਂ ਆਪ ਹੀ ਦੱਸ ਲਓ, ਤੁਸੀਂ ਪੱਤਰਕਾਰ ਹੋ, ਤੁਸੀਂ ਤਾਂ ਰੋਜ਼ ਹਰ ਪਿੰਡ ਜਾਂਦੇ ਹੋ, ਹਰ ਸ਼ਹਿਰ ਜਾਂਦੇ ਹੋ। ਤੇ ਇਹ ਬੜੇ ਅਫਸੋਸ ਦੀ ਗੱਲ ਹੈ, ਇਸ ਤਰ੍ਹਾਂ ਦਾ ਲੋਕਾਂ ਨਾਲ ਧੋਖਾ ਨਹੀਂ ਹੋਣਾ ਚਾਹੀਦਾ ਹੈ।
ਪਿਛਲੇ 10-15 ਦਿਨ ਤੋਂ ਸਰ ਅਸੀਂ ਵੀ ਫਿਰੋਜ਼ਪੁਰ ਹਲਕੇ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਫਿਰ ਰਹੇ ਹਾਂ। ਜਿੱਦਾਂ ਕਿ ਤੁਸੀਂ ਗੱਲ ਕਰ ਰਹੇ ਸੀ ਸਟੇਜ ਤੋਂ ਸਵੱਛ ਭਾਰਤ ਅਭਿਆਨ ਯੋਜਨਾ ਦੀ, ਹਾਲੇ ਤੱਕ ਬਹੁਤ ਮਜ਼ਦੂਰ ਪਰਿਵਾਰ ਇਸ ਤਰ੍ਹਾਂ ਦੇ ਆ ਜੀ, ਜਿਨ੍ਹਾਂ ਦੇ ਹਜੇ ਤੱਕ ਮਕਾਨ ਕੱਚੇ ਆ, ਜਿਹੜੀਆਂ ਫਲੱਸ਼ ਵਗੈਰਾ ਉਹ ਵੀ ਨਹੀਂ ਪ੍ਰੋਪਰ ਪੂਰੀਆਂ ਬਣੀਆਂ ਗੀਆਂ, ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ?
ਦੇਖੋ, ਉੱਤੋਂ ਸੈਂਟਰ ਸਰਕਾਰ ਨੇ ਪੈਸਾ ਮੋਦੀ ਸਾਹਿਬ ਨੇ ਭੇਜਿਆ ਹੈ। ਥੱਲੇ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਸ਼ਰਾਰਤ ਕਰਦੀ ਹੈ। ਇਹ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੇ ਜਾਂ ਜਿਹੜੇ ਸਾਡੇ ਕੋਲ ਆ ਕੇ ਕਹਿੰਦੇ ਜੀ ਅੱਜ ਸਾਡਾ ਬੰਦਾ ਜਾ ਕੇ ਕਾਗਜ਼ ਲੈ ਜਾਂਦਾ ਹੈ, ਤਾਂ ਇਹ ਕਿਉਂਕਿ ਫੈਡਰਲ ਸਿਸਟਮ ਹੈਗਾ, ਅਸੀਂ ਉਹਨਾਂ ਨੂੰ ਪੈਸੇ ਉਹਨਾਂ ਨੂੰ ਭੇਜਦੇ ਹਾਂ ਸਟੇਟ ਗਵਰਨਮੈਂਟ ਨੂੰ, ਤੇ ਇਹ ਮਕਾਨ ਸਾਡੇ ਬਣਾਉਂਦੇ ਨਹੀਂ, ਪੈਸਾ ਖਰਚ ਹੋਰ ਕਿਤੇ ਥਾਂ ਤੇ ਕਰ ਦਿੰਦੇ ਨੇ ਤੇ ਉਹਦੇ ਚੋਂ ਖਾ ਪੀ ਲੈਂਦੇ ਨੇ। ਲੇਕਿਨ ਹੁਣ ਅਸੀਂ ਇਹਦਾ ਕੋਈ ਸਿਸਟਮ ਅਲੱਗ ਬਣਾ ਰਹੇ ਹਾਂ, ਇਹਦੀ ਕੋਈ ਸਟ੍ਰੈਟਜੀ ਅਲੱਗ ਹੋਏਗੀ। ਅਸੀਂ ਸਿੱਧਾ ਪੈਸਾ ਜਿਹੜਾ ਹੈ, ਜਿਹੜੇ ਲਾਭਪਾਤਰੀ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਹੀ ਪੈਸਾ ਜਾਏਗਾ।
ਸਰ, ਲੋਕ ਸਭਾ ਫਿਰੋਜ਼ਪੁਰ ਇੱਕ ਸਰਹੱਦੀ ਹਲਕਾ ਆਪਾਂ ਇਹਨੂੰ ਕਹਿ ਸਕਦੇ ਹਾਂ ਤੇ ਬੜਾ ਪਛੜਿਆ ਵੀ ਹਲਕਾ ਇਹਨੂੰ ਕਹਿ ਸਕਦੇ ਹਾਂ। ਜੇਕਰ ਤੁਸੀਂ ਸੰਸਦ ਦੇ ਵਿੱਚ ਜਾਂਦੇ ਆ ਤੇ ਇਸ ਹਲਕੇ ਲਈ ਕਿਹੜੀਆਂ ਵੱਡੀਆਂ ਸੁਗਾਤਾਂ ਹੋਣਗੀਆਂ?
ਦੇਖੋ, ਇੱਕ ਤਾਂ ਇੱਥੇ ਪਬਲਿਕ ਸੈਕਟਰ ਦੇ ਅਸੀਂ ਇੰਡਸਟਰੀ ਵੱਡੀ ਲਗਵਾਵਾਂਗੇ। ਦੂਸਰਾ, ਬਾਰਡਰ ਪੱਟੀ ਤੇ ਅਸੀਂ ਜਿਹੜੇ ਸਾਡੇ ਬਿਜ਼ਨਸਮੈਨ ਨੇ, ਵੱਡੀਆਂ ਛੋਟੀਆਂ ਇੰਡਸਟਰੀਆਂ ਲਾਉਣ ਵਾਲੇ, ਉਹਨਾਂ ਨੂੰ ਅਸੀਂ ਪੈਕੇਜ ਦਵਾਵਾਂਗੇ ਵੀ ਜਿਹਦੇ 'ਚ ਟੈਕਸ ਲੱਗੇ, ਘੱਟ ਲੱਗੇ, ਜੀਐਸਟੀ ਦਾ ਕੋਈ ਹੋਵੇ, ਸੇਲ ਟੈਕਸ ਦਾ ਹੋਵੇ, ਉਹਨਾਂ ਨੂੰ ਛੋਟ ਦਵਾਵਾਂਗੇ ਤਾਂ ਕਿ ਉੱਥੇ ਇੰਡਸਟਰੀ ਲਗਾਉਣ ਔਰ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ। ਇੱਕ ਅਸੀਂ ਇਹ ਵੀ ਟੀਚਾ ਰੱਖਿਆ ਹੈ ਕਿ ਬਾਰਡਰ ਤੇ ਜਿਹੜੇ ਲੋਕ ਤਾਰੋਂ ਪਾਰ ਬੈਠੇ ਨੇ, ਕਿਸਾਨ ਸਾਡੇ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦੇ ਨੇ ਹੈਗੇ, ਅਸੀਂ ਉਹਨਾਂ ਨੂੰ ਜ਼ਮੀਨਾਂ ਜਿਹੜੀਆਂ ਨੇ ਉਹਨਾਂ ਦਾ ਮਾਲਕ ਬਣਾਵਾਂਗੇ ਤਾਂ ਕਿ ਉਹ ਇੱਕ ਸਿਕਿਉਰ ਫੀਲ ਕਰਨ ਵੀ ਅਸੀਂ ਇਸ ਜ਼ਮੀਨ ਦੇ ਮਾਲਕ ਬਣ ਗਏ। 50-50, 60-60 ਸਾਲ ਹੋ ਗਏ ਉਹਨਾਂ ਨੂੰ ਇਹ ਜ਼ਮੀਨਾਂ ਵਾਹੁੰਦਿਆਂ ਨੂੰ। ਇਹ ਚੀਜ਼ਾਂ ਕਰਨ।
ਸਰ, ਅਸੀਂ ਵੀ ਬਾਰਡਰ ਏਰੀਏ ਤੇ ਜਾ ਕੇ ਆਏ ਹਾਂ। 2007 ਵਾਲੀਆਂ ਜਿਹੜੀਆਂ ਤੁਸੀਂ ਜ਼ਮੀਨਾਂ ਦੀ ਗੱਲ ਕੀਤੀ ਆ, ਉਧਰਲੇ ਕਾਫੀ ਪਿੰਡਾਂ ਦੇ ਵਿੱਚ ਅਸੀਂ ਫਾਜ਼ਿਲਕਾ ਵਿਧਾਨ ਸਭਾ ਹਲਕੇ ਦੇ ਪਿੰਡਾਂ ਦੇ ਵਿੱਚ ਗਏ ਆ, ਜਮਾਂ ਬਾਰਡਰ ਦੇ ਨਾਲ ਜਿਹੜੇ ਪਿੰਡ ਲੱਗਦੇ, ਤੇਜਾ ਰੋਹਿਲਾ, ਸਭ ਤੋਂ ਵੱਡੀਆਂ ਮੰਗਾਂ ਹੀ ਉਹਨਾਂ ਦੀਆਂ ਇਹ ਸੀ ਵੀ ਸਾਡੀ ਜ਼ਮੀਨ ਆ ਜਿਹੜੀ 2007 ਦੇ ਵਿੱਚ ਇੰਤਕਾਲ ਵਗੈਰਾ ਚੜ੍ਹ ਗਏ ਸੀ, ਉਹ ਵੀ ਤੋੜ ਦਿੱਤੇ ਆ। ਕਿਵੇਂ ਦੇਖਦੇ ਹੋ ਉਹਨਾਂ ਦਾ ਜਿਹੜਾ ਮਸਲਾ?
ਉਹ ਗਲਤ ਹੋਇਆ, ਉਹ ਗਲਤ ਹੋਇਆ। ਉਦੋਂ ਸੈਂਟਰਲ ਸਰਕਾਰ ਕਾਂਗਰਸ ਪਾਰਟੀ ਦੀ ਸੀਗੀ, ਉਹ ਗਲਤ ਹੋਇਆ। ਅਸੀਂ ਹੁਣ ਉਹਨਾਂ ਨੂੰ ਦਰੁਸਤ ਕਰਾਂਗੇ।
ਤੇ ਇਸ ਟਾਈਮ ਦੀ ਜਿਹੜੀ ਫਾਈਟ ਹੈ, ਕਿਹੜੀ ਪਾਰਟੀ ਨਾਲ ਦੇਖ ਰਹੇ ਹੋ ਜੀ?
ਫਾਈਟ ਮੇਰੀ ਤਾਂ ਦੇਖੋ, ਇਹ ਪਾਰਟੀਆਂ ਦੀ ਤਾਂ ਇਹਨਾਂ ਦਾ ਟੇਕ ਆਫ ਹੀ ਨਹੀਂ ਹੋਇਆਗਾ।
ਤੁਸੀਂ ਕਦੀ ਸਟੇਡੀਅਮ 'ਚ ਗਏ ਹੋ? ਕੋਈ ਸਟੇਡੀਅਮ 'ਚ ਕਦੀ ਰੇਸ ਵੇਖੀ ਤੁਸੀਂ 400 ਮੀਟਰ ਦੀ ਜਾਂ 200 ਮੀਟਰ ਦੀ?
ਹਾਂਜੀ, ਹਾਂਜੀ।
ਮੈਂ ਤਾਂ 200 ਮੀਟਰ ਤੇ ਪਹੁੰਚ ਗਿਆ ਤੇ ਤੁਸੀਂ ਹਾਲੇ ਉੱਥੇ ਗੋਡੇ ਲਾਈ ਬੈਠੇ ਹੋ ਇਹ ਪਾਰਟੀਆਂ।
ਇਹ ਤਾਂ ਜਦੋਂ ਬਾਕੀਆਂ ਨਾਲ ਗੱਲ ਕਰਦੇ ਆ ਤਾਂ ਕਹਿੰਦੇ ਬੀਜੇਪੀ ਨੂੰ ਟਿਕਟ ਹੀ ਬਹੁਤ ਲੇਟ ਮਿਲੀ, ਉਹਨਾਂ ਦਾ ਪ੍ਰਚਾਰ ਹੀ ਨਹੀਂ ਹੋਣਾ ਨੌ ਹਲਕੇ 'ਚ।
ਪ੍ਰਚਾਰ ਤੇਰੇ ਸਾਹਮਣੇ ਆ, ਵੇਖ ਲੈ, ਨੌ ਹਲਕਿਆਂ 'ਚ ਤਾਂ ਇੱਥੇ ਤਾਂ ਡਗ ਡਗ ਹੋਈ ਪਈ ਹੈ। ਦੱਸ, ਲੋਕ ਤਾਂ ਰਾਤ ਨੂੰ ਤਾਂ ਸੌਂਦੇ ਨਾ ਦਿਨੇ ਸੌਂਦੇ ਨੇ, ਨਾ ਸੌਣ ਦਿੰਦੇ ਨੇ।
ਕੀ ਵੋਟਰਾਂ ਨੂੰ ਮੈਸੇਜ ਕੀ ਹੋਊਗਾ ਇੱਕ ਤਰੀਕ ਲਈ?
ਵੋਟਰਾਂ ਨੂੰ ਮੈਸੇਜ ਇਹੀ ਹੈਗਾ ਹੈ, ਔਰ ਉਹ ਵੈਸੇ ਵੋਟਰ ਬੜਾ ਸਮਝਦਾਰ ਹੈ, ਉਹਨਾਂ ਨੂੰ ਪਤਾ ਹੈ ਵੀ ਇਹ ਠੱਗੀ ਠੋਰੀ ਵਾਲੇ ਬੰਦੇ ਹੈਗੇ ਨੇ ਜਿਹੜੇ ਆਮ ਆਦਮੀ ਪਾਰਟੀ ਤੇ ਕਾਂਗਰਸੀ ਤੇ ਅਕਾਲੀ ਦਲ, ਉਹਨਾਂ ਨੇ ਸਾਰਿਆਂ ਦੇ ਇਹ ਜਿਹੜੇ ਇਹਨਾਂ ਦੀ ਦੇਗ ਦੇ ਚੌਲ ਖਾ ਬੈਠੇ ਲੋਕ, ਠੀਕ ਹੈ ਕਿ ਨਹੀਂ? ਤੇ ਇਹ ਦੱਸਦੇ ਨੇ ਖੀਰ ਹੈ ਤੇ ਨਿਕਲਦੀ ਹੈ ਖਿਚੜੀ। ਕਹਿਣਗੇ ਵੀ ਖੀਰ ਬਣਾਈ ਬੈਠੇ ਆ ਤੇ ਨਿਕਲਦੀ ਹੈ ਖਿਚੜੀ। ਤੇ ਅਸੀਂ ਤਾਂ ਇਹਨਾਂ ਨੂੰ ਆਪਦੀਆਂ ਪਲਕਾਂ ਤੇ ਬਿਠਾ ਕੇ ਜਿਹੜੇ ਇਹਨਾਂ ਦੇ ਕੰਮ ਨੇ, ਮਕਾਨ ਵੀ ਮੋਦੀ ਸਾਹਿਬ ਕੋਲ ਲੈ ਕੇ ਦਿਆਂਗੇ ਔਰ ਇਹਨਾਂ ਨੂੰ ਜਿਹੜੇ ਸਿਲੰਡਰ ਜਿਹੜੇ ਮੇਰੀਆਂ ਮਾਵਾਂ ਦੇ ਰਹਿੰਦੇ ਨੇ, ਉਹ ਭੈਣਾਂ ਦੇ ਰਹਿੰਦੇ ਨੇ, ਉਹ ਵੀ ਦਿਆਂਗੇ ਔਰ ਇਹਨਾਂ ਨੂੰ ਸਬਸਿਡੀਆਂ ਹੋਰ ਆ ਰਹੀਆਂ ਨੇ, ਮਨਰੇਗਾ ਦਾ ਪੈਸਾ ਵਧਾਵਾਂਗੇ, ਨੌਕਰੀਆਂ ਬੱਚਿਆਂ ਨੂੰ ਦੇ ਰਹੇ ਹਾਂ। ਸੋ ਕਰੋੜਾਂ ਦੀ ਤਾਦਾਦ ਦੇ ਵਿੱਚ ਸਾਰੇ ਹਿੰਦੁਸਤਾਨ 'ਚ, ਲੇਕਿਨ ਫਿਰੋਜ਼ਪੁਰ ਲੋਕ ਸਭਾ ਦੇ ਵਿੱਚ 1 ਲੱਖ ਨੌਕਰੀ ਜਿਹੜੀ ਹੈ ਉਹ ਅਗਲੇ 5 ਸਾਲਾਂ ਦੇ ਵਿੱਚ ਅਸੀਂ ਦਿਆਂਗੇ।
ਬਹੁਤ ਬਹੁਤ ਮਿਹਰਬਾਨੀ, thank you sir.